SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨਗੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ। ਦੇਸ਼ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਤੇ ਜਦੋਂ ਗੱਲ Punjab ਦੀ ਕਰਦੇ ਹਾਂ ਤੇ Punjab ਦੇ ਵਿੱਚ ਸਰਪੰਚ ਬਣੂ ਕੌਣ ਤੇ ਇਹਦੇ ਵੱਲ ਟਿਕਟਿਕੀ ਲੱਗੀ ਰਹਿੰਦੀ ਆ। ਵਿਦੇਸ਼ਾਂ ਦੇ ਵਿੱਚ ਬੈਠੇ ਭੈਣਾਂ ਵੀਰ ਵੀ ਇਹੀ ਸੋਚਦੇ ਵੀ ਪਿੰਡ ਦਾ ਸਰਪੰਚ ਕਰਦਾ ਕੀ ਆ, ਪਿੰਡ ਦਾ ਸਰਪੰਚ ਬਣੂ ਕੌਣ, ਹਾਰੂ ਕੌਣ, ਜਿੱਤੂ ਕੌਣ, ਸਰਬਸੰਮਤੀ ਹੋਊ ਕਿ ਨਹੀਂ ਹੋਊ, ਐਤਕੀ ਮੁਕਾਬਲਾ ਕਿੰਨਾ ਕੁ ਤਿੱਖਾ ਹੋਊ। ਤੇ ਪਿਛਲੇ ਕਈ ਮਹੀਨਿਆਂ ਤੋਂ ਵੱਖ-ਵੱਖ ਥਾਵਾਂ ਤੇ ਬੈਠੇ ਭੈਣਾਂ ਵੀਰ ਇਹ ਸੋਚੀ ਜਾਂਦੇ ਆ, ਕਿਉਂਕਿ ਕਈ ਮਹੀਨੇ ਪਹਿਲਾਂ Punjab ਦੇ ਵਿੱਚ ਪੰਚਾਇਤਾਂ ਭੰਗ ਹੋ ਗਈਆਂ ਸੀ। ਉਹ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਹੁਣ ਤੱਕ Punjab ਦੇ ਵਿੱਚ ਕੋਈ ਵੀ ਸਰਪੰਚ ਪੰਚ ਨਹੀਂ ਹੈ, ਕਿਉਂਕਿ ਉਹਨਾਂ ਦੀ ਥਾਂ ਦੇ ਉੱਤੇ ਸਰਕਾਰ ਨੇ ਪੰਚਾਇਤ ਅਧਿਕਾਰੀ ਤੇ ਕਈ ਹੋਰ ਅਧਿਕਾਰੀਆਂ ਦੀਆਂ ਨਿਯੁਕਤੀਆਂ ਕਰਤੀਆਂ ਸੀ, ਸਰਪੰਚ ਮੁਕਤ ਪਿੰਡ ਹੋ ਗਏ ਸੀ, ਕਹਿਣ ਦਾ ਭਾਵ ਇਹ ਆ। ਪਰ ਹੁਣ ਚੋਣ ਕਮਿਸ਼ਨਰ ਦੇ ਵੱਲੋਂ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। ਨਤੀਜੇ ਵੀ ਉਸੇ ਦਿਨ ਹੀ ਆ ਜਾਣਗੇ ਜਿਸ ਦਿਨ ਵੋਟਾਂ ਪੈਣੀਆਂ, ਤੇ ਤਰੀਕ ਹੈਗੀ ਜੀ ਪੰਦਰਾਂ ਅਕਤੂਬਰ। ਗੌਰ ਨਾਲ ਸੁਣਨ ਵਾਲੀ ਗੱਲ ਆ, Punjab ਦੇ ਵਿੱਚ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣਗੀਆਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ। ਉਸੇ ਦਿਨ ਹੀ ਨਤੀਜੇ ਆ ਜਾਣੇ ਆ, ਤੇ ਲੱਗਦਾ ਜੀ ਕਿ ਛੇ ਵਜੇ ਤੱਕ ਤੇ ਪੰਜ ਵਜੇ ਤੱਕ ਤੇ ਸੱਤ ਵਜੇ ਤੱਕ ਲੇਟ ਟੂ ਲੇਟ ਨਤੀਜੇ ਆਉਣਗੇ, ਕਿਉਂਕਿ ਕਿਸੇ ਪਿੰਡ ਦੇ ਵਿੱਚ ਪੰਦਰਾਂ ਸੌ ਵੋਟ ਆ, ਕਿਸੇ ਦੇ ਵਿੱਚ ਪੱਚੀ ਸੌ ਵੋਟ ਆ, ਕਿਸੇ ਪਿੰਡ 'ਚ ਪੰਜ ਹਜ਼ਾਰ, ਕਿਸੇ ਦੇ ਵਿੱਚ ਵੱਧ ਘੱਟ ਵੀ ਹੋਊਗੀ, ਪਰ ਬਹੁ ਗਿਣਤੀ ਪਿੰਡਾਂ ਦੇ ਵਿੱਚ ਦੋ ਹਜ਼ਾਰ, ਪੱਚੀ ਸੌ, ਪੰਜ ਹਜ਼ਾਰ ਵੋਟ ਇੰਨੀ ਕੁ ਹੁੰਦੀ ਆ। ਤੇ ਪਰ ਇਹ ਜਿਹੜੀ ਵੋਟ ਆ ਇਹ ਛੇਤੀ ਗਿਣੀ ਜਾਂਦੀ ਹੈ। ਜੇਕਰ ਕੋਈ ਰੌਲਾ ਵੀ ਪੈ ਜੇ, ਦੁਬਾਰਾ ਵੀ ਗਿਣਨੀ ਪਵੇ ਤਾਂ ਲੇਟ ਇੱਕ ਹੋਰ ਘੰਟਾ ਦਿੱਤੀ ਜਾ ਆ ਜਾਊਗਾ ਵੀ ਇੱਕ ਘੰਟਾ ਹੋਰ ਲੇਟ ਹੋ ਗਏ ਆ। ਪਰ Punjab ਦੇ ਵਿੱਚ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣਗੀਆਂ, ਨਾਮਜ਼ਦਗੀਆਂ ਸਤਾਈ ਸਤੰਬਰ ਤੋਂ ਸ਼ੁਰੂ ਹੋਣਗੀਆਂ ਤੇ ਚਾਰ ਅਕਤੂਬਰ ਤੱਕ ਚੱਲਣਗੀਆਂ। ਤੇਰਾਂ ਹਜ਼ਾਰ ਦੋ ਸੌ ਸੈਂਤੀ ਸਰਪੰਚਾਂ ਤੇ ਤਰਿਆਸੀ ਹਜ਼ਾਰ ਚਾਰ ਸੌ ਸੈਂਤੀ ਪੰਚਾਂ ਦੀ ਚੋਣ ਵਾਸਤੇ ਤੇ Punjab ਦੇ ਪਿੰਡਾਂ ਦੇ ਵਿੱਚ ਉੱਨੀ ਹਜ਼ਾਰ ਤੇ ਇੱਕ ਸੌ ਦਸ ਪੋਲਿੰਗ ਬੂਥ ਬਣਾਏ ਜਾਣੇ ਆ। ਬੈਲਟ ਪੇਪਰ ਦੇ ਰਾਹੀਂ ਐਤਕੀ ਵੋਟਾਂ ਪੈਣਗੀਆਂ, ਚੋਣ ਜ਼ਾਬਤਾ ਲਾਗੂ ਕਰ ਦਿੱਤਾ ਗਿਆ। ਤੇ ਅਗਲੀ ਗੱਲ ਇਹ ਆ ਵੀ ਜਿਹੜਾ ਪੰਚਾਇਤੀ ਐਕਟ ਆ ਉਹਦੇ ਵਿੱਚ ਐਤਕੀ ਸੋਧ ਕਰਕੇ ਤੇ ਕੋਈ ਵੀ ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਸਰਪੰਚੀ ਪੰਚੀ ਦੀ ਚੋਣ ਨਹੀਂ ਲੜੂਗਾ। ਐਤਕੀ ਨਵੇਂ ਸਿਰੇ ਤੋਂ ਵੱਖਰੇ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ। ਐਤਕੀ ਇਹ ਨਹੀਂ ਕਿ ਆਪਾਂ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ, ਆਪ ਦੇ ਚੋਣ ਨਿਸ਼ਾਨ ਤੇ, ਕਾਂਗਰਸ ਦੇ ਚੋਣ ਨਿਸ਼ਾਨ ਤੇ ਚੋਣ ਲੜੀਏ। ਸੋ ਸਰਕਾਰ ਦਾ ਇਹ ਕਹਿਣਾ, Punjab ਦੀ ਸਰਕਾਰ ਦਾ, ਕਿ ਜੇਕਰ ਅਸੀਂ ਉਹਨਾਂ ਚੋਣ ਨਿਸ਼ਾਨਾਂ ਦੇ ਉੱਤੇ ਚੋਣ ਲੜਦੇ ਜਾਂ ਲੜਵਾਉਂਦੇ ਆ ਤਾਂ ਉਹਦੇ ਨਾਲ ਪਿੰਡਾਂ ਦੇ ਵਿੱਚ ਭਾਈਚਾਰਕ ਏਕਤਾ ਬਰਕਰਾਰ ਨਹੀਂ ਰਹਿੰਦੀ, ਜਦ ਕਿ ਅਸੀਂ ਬਰਕਰਾਰ ਰਖਾਉਣੀ ਚਾਹੁੰਦੇ ਹਾਂ। ਇਸ ਕਰਕੇ ਐਤਕੀ ਸਿਆਸੀ ਚੋਣ ਨਿਸ਼ਾਨਾਂ ਦੇ ਉੱਤੇ ਚੋਣ ਨਹੀਂ ਲੜੀ ਜਾਊਗੀ। ਅਗਲੀ ਗੱਲ ਇਹ ਆ ਕਿ Punjab ਦੀ ਸਰਕਾਰ ਦੀ ਗੱਲ ਪਹਿਲਾਂ ਹੀ ਐਲਾਨੀ ਹੋਈ ਆ ਵੀ ਜਿਹੜੀਆਂ ਵੀ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ ਉਹਨਾਂ ਨੂੰ ਅਸੀਂ ਪੰਜ ਲੱਖ ਰੁਪਈਆ ਪਿੰਡ ਦੇ ਵਿਕਾਸ ਵਾਸਤੇ ਦੇਵਾਂਗੇ, ਇਨਾਮ ਦੇ ਤੌਰ ਦੇ ਉੱਤੇ, ਗ੍ਰਾਂਟ ਦੇ ਤੌਰ ਦੇ ਉੱਤੇ, ਸਨਮਾਨ ਰਾਸ਼ੀ ਦੇ ਤੌਰ ਦੇ ਉੱਤੇ, ਕੁਝ ਵੀ ਕਹਿ ਲਓ।
ਪਰ ਗੱਲ ਅਸਲ ਦੇ ਵਿੱਚ ਇਹ ਆ, ਪੰਜ ਲੱਖ ਰੁਪਈਆ ਮਿਲੇ ਜਾਂ ਨਾ ਮਿਲੇ, ਦੇਣ ਜਾਂ ਨਾ ਦੇਣ, ਜੇ ਦਿੱਤਾ ਤਾਂ ਕਦੋਂ ਦੇਣਗੇ, ਆਪਾਂ ਨੂੰ ਇਸ ਗੱਲ ਦਾ ਪਤਾ ਨਹੀਂ। ਪਰ ਜੇਕਰ ਮੰਨ ਲਓ ਉਦਾਹਰਨ ਦੇ ਤੌਰ ਤੇ ਨਾ ਵੀ ਦੇਣ, ਤਾਂ ਵੀ ਸਾਡਾ ਫਰਜ਼ ਇਹ ਬਣਦਾ ਜੀ ਕਿ ਪੰਚਾਇਤੀ ਚੋਣਾਂ ਦੇ ਵਿੱਚ ਸਰਬਸੰਮਤੀ ਹੋਵੇ ਵੱਧ ਤੋਂ ਵੱਧ, ਕਿਉਂਕਿ ਪਿੰਡ ਦੇ ਹੀ ਦੋ ਤਿੰਨ ਚਾਰ ਬੰਦੇ ਆਪਸ ਦੇ ਵਿੱਚ ਭਿੜਦੇ ਹੋਣ ਤੇ ਚਾਰਾਂ ਪੰਜਾਂ ਦਾ ਹੀ ਵੀਹ ਵੀਹ ਲੱਖ ਰੁਪਈਆ, ਪੰਦਰਾਂ ਪੰਦਰਾਂ ਲੱਖ ਰੁਪਈਆ ਲੱਗ ਜੇ, ਇਹ ਕੋਈ ਪਿੰਡ ਦੇ ਹਿੱਤ ਦੀ ਗੱਲ ਨਹੀਂ ਤੇ ਦੁਸ਼ਮਣੀ ਵੱਧ ਤੋਂ ਵੱਧ ਪੈਂਦੀ ਹੈ ਤੇ ਨਫ਼ਰਤ ਦਾ ਪਸਾਰਾ ਹੁੰਦਾ। ਸੋ ਚੰਗਾ ਹੋਊਗਾ ਵੀ ਜੇਕਰ ਐਤਕੀ Punjab ਦੇ ਪਿੰਡਾਂ ਦੇ ਲੋਕ ਆ ਜਿਹੜੇ, ਉਹ ਸੂਝਵਾਨ ਬੰਦੇ ਨੂੰ ਚੁਣਨ, ਜਾਤ ਪਾਤ ਤੋਂ ਪਰੇ ਹੋ ਕੇ ਪੜ੍ਹੇ ਲਿਖੇ ਨੂੰ, ਜਿਹਦਾ ਵਿਜ਼ਨ ਬਹੁਤ ਵਧੀਆ ਹੋਵੇ, ਜਿਹੜਾ ਪਿੰਡ ਦੇ ਵਿੱਚ ਕੀ ਹੋਣਾ ਚਾਹੀਦਾ ਇਸ ਗੱਲ ਨੂੰ ਜਾਣਦਾ ਹੋਵੇ, ਤੇ ਜਿਹੜਾ ਅੱਗ ਲਾਊ ਨਾ ਹੋਵੇ, ਅੱਗ ਬੁਝਾਊ ਹੋਵੇ, ਤੇ ਜਿਹੜਾ ਕਮਾਊ ਆਪਦੇ ਘਰ ਦੇ ਲਈ ਨਾ ਹੋਵੇ ਤੇ ਪਿੰਡ ਬਾਰੇ ਸੋਚਣ ਵਾਲਾ ਹੋਵੇ, ਉਹਨੂੰ ਚੁਣਿਆ ਜਾਵੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁਣ ਤੱਕ ਦੇਖਿਆ ਵੀ ਸਰਬਸੰਮਤੀ ਹੋਣ ਲੱਗਦੀ ਹੁੰਦੀ ਹੈ, ਪਰ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਢੁੱਚਰ ਡਾਉਣ ਵਾਲਾ ਵੀ ਹੁੰਦਾ। ਐਤਕੀ ਉਹ ਢੁੱਚਰ ਡਾਉਣ ਵਾਲਾ ਸਾਹਮਣੇ ਨਾ ਆਵੇ। ਉਹ ਢੁੱਚਰ ਡਾਉਣ ਵਾਲੇ ਨੇ ਤਾਂ ਅੱਗ ਲਾਈ ਡੱਬੂ ਕੰਧ ਤੇ ਇਹ ਕੰਮ ਕਰਨਾ ਹੁੰਦਾ, ਪਰ ਪਿੰਡ ਦੇ ਵਿੱਚ ਉਹ ਪੁਆੜੇ ਪਵਾ ਦਿੰਦਾ। ਇਸ ਕਰਕੇ ਐਤਕੀ Punjab ਦੇ ਵਿੱਚ ਵੱਧ ਤੋਂ ਵੱਧ ਸਰਬਸੰਮਤੀਆਂ ਹੋਣ, ਚੰਗੇ ਤਰੀਕੇ ਨਾਲ ਸਰਬਸੰਮਤੀਆਂ ਹੋਣ, ਸੋਹਣੀ ਗੱਲ ਹੋਵੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਸੋ ਭਾਈ Punjab ਦੇ ਵਿੱਚ ਪੰਦਰਾਂ ਅਕਤੂਬਰ ਨੂੰ ਨਵੇਂ ਸਰਪੰਚ ਬਣ ਜਾਣੇ ਆ, ਨਵੇਂ ਪੰਚ ਬਣ ਜਾਣੇ ਆ। ਚੰਗਾ ਹੀ ਹੋਵੇ ਸਭ ਕੁਝ, ਕਿਸੇ ਪਿੰਡ ਦੇ ਵਿੱਚ ਕੋਈ ਵੀ ਵਖਰੇਵੇਂ ਦੀ ਖਬਰ ਨਾ ਆਵੇ, ਕਿਤੇ ਕੋਈ ਲੜਾਈ ਝਗੜੇ ਦੀ ਖਬਰ ਨਾ ਆਵੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਲੰਮੇ ਸਮੇਂ ਤੋਂ Punjab ਦੀਆਂ ਪਿੰਡ ਆ ਜਿਹੜੇ Punjab ਦੇ, ਉਹ ਪੰਚਾਇਤ ਮੁਕਤ ਹੋਏ ਪਏ ਸੀ, ਪਰ ਹੁਣ ਉਹ ਵੇਲਾ ਆ ਗਿਆ ਜਦੋਂ Punjab ਦੇ ਵਿੱਚ ਪੰਚਾਇਤ ਚੁਣੀ ਜਾਊਗੀ, ਸਰਪੰਚ ਚੁਣੇ ਜਾਣਗੇ, ਪੰਚ ਚੁਣੇ ਜਾਣਗੇ। ਤੇ ਇਹ ਜਾਣਕਾਰੀ Punjab ਦੇ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਹੋਰਾਂ ਨੇ ਦਿੱਤੀ ਹੈ। ਉਸ ਤੋਂ ਅਗਲੀ ਜਾਣਕਾਰੀ ਇਹ ਆ ਵੀ ਜਿਹੜੇ ਬੰਦੇ ਨੂੰ ਪਟਰ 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 ਕਰਨ ਦੀ ਆਦਤ ਪੈ ਜੇ, ਉਹ ਛੁੱਟਦੀ ਨਹੀਂ। Kangna Ranaut ਇਹਦੀ ਇੱਕ ਮੂੰਹ ਬੋਲਦੀ ਉਦਾਹਰਨ। ਉਹਨੂੰ ਕੁਝ ਕੁ ਦਿਨ ਪਹਿਲਾਂ, ਯਾਨੀ ਕਿ ਮੇਰਾ ਖਿਆਲ ਆ ਵੀ ਪੰਦਰਾਂ ਕੁ ਦਿਨ ਹੋਏ ਹੋਣੇ ਆ, ਜਦੋਂ ਬੀਜੇਪੀ ਦੀ ਸਿਖਰਲੀ ਕਮਾਨ ਨੇ ਇਹ ਗੱਲ ਕਹੀ ਸੀ ਕਿ ਭਾਈ ਤੂੰ ਕਿਸਾਨਾਂ ਬਾਰੇ, ਸਿੱਖਾਂ ਬਾਰੇ, Punjab ਦੇ ਬਾਰੇ ਕੋਈ ਵੀ ਗੱਲ ਨਹੀਂ ਕਰਨੀ, ਪਰ ਉਹ ਰਹਿ ਨਹੀਂ ਸਕੀ, ਟਲ ਨਹੀਂ ਸਕਦੀ। ਉਹਦੇ ਵੱਲੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਕਿਸਾਨ ਅੰਦੋਲਨ ਦੇ ਵਿੱਚ ਰੇਪ ਹੁੰਦੇ ਰਹੇ, ਕਤਲ ਹੁੰਦੇ ਰਹੇ ਤੇ ਕਤਲ ਕਰਕੇ ਲਾਸ਼ਾਂ ਟੰਗਦੇ ਰਹੇ। ਤੇ ਉਦੋਂ ਬੀਜੇਪੀ ਨੇ ਉਹਨੂੰ ਝਾੜ ਪਾਈ, ਫਿਰ ਉਹ ਦੋ ਕੁ ਦਿਨ ਚੁੱਪ ਕੀਤੀ, ਹੁਣ ਉਹਨੇ ਫਿਰ ਉਹੀ ਕੈਸਟ ਪਾ ਲਈ ਹੈ। ਹੁਣ ਉਹਨੇ ਇਹ ਗੱਲ ਕਹੀ ਸੀ ਕਿ ਖੇਤੀ ਕਾਨੂੰਨ ਮੁੜ ਲਾਗੂ ਹੋਣੇ ਚਾਹੀਦੇ ਆ, ਖੇਤੀ ਕਾਨੂੰਨ ਲਿਆਉਣ ਵਾਸਤੇ ਕਿਸਾਨਾਂ ਨੂੰ ਹੀ ਸਰਕਾਰ ਨੂੰ ਕਹਿਣਾ ਚਾਹੀਦਾ, ਇਹ ਖੇਤੀ ਕਾਨੂੰਨ ਬੜੇ ਚੰਗੇ ਸਨ, ਇਹਨਾਂ ਖੇਤੀ ਕਾਨੂੰਨਾਂ ਦੇ ਨਾਲ ਹੀ ਕਿਸਾਨ ਦੀ ਆਮਦਨ ਵੱਧ ਸਕਦੀ ਹੈ। ਪੰਜ ਅਕਤੂਬਰ ਨੂੰ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ ਨੱਬੇ ਸੀਟਾਂ ਦੇ ਲਈ, ਤੇ ਉੱਥੇ ਬੀਜੇਪੀ ਇਸ ਬਿਆਨ ਕਰਕੇ ਕਾਂਗਰਸ ਦੇ ਵੱਲੋਂ ਘੇਰ ਲਈ ਗਈ। ਕਾਂਗਰਸ ਨੇ ਇਹ ਗੱਲ ਕਹੀ ਵੀ ਆਹ ਬੀਜੇਪੀ ਦੇ ਨੇਤਾਵਾਂ ਦੀ ਸੋਚ ਹੈ, ਇਹ ਕਿਸੇ ਵੀ ਵੇਲੇ ਲੈ ਕੇ ਆਉਣਗੇ ਫਿਰ ਖੇਤੀ ਕਾਨੂੰਨ ਤੇ, ਪਰ ਅਸੀਂ ਆਉਣ ਨਹੀਂ ਦੇਵਾਂਗੇ। ਜਦੋਂ ਬੀਜੇਪੀ ਨੂੰ ਘੇਰਾ ਪੈ ਗਿਆ ਤਾਂ ਉਹਨਾਂ ਨੇ Kangna Ranaut ਦੇ ਬਿਆਨ ਤੋਂ ਖੁਦ ਨੂੰ ਵੱਖ ਕਰ ਲਿਆ। ਹੋ ਸਕਦਾ ਫੋਨ ਦੀ ਟੱਲੀ ਖੜਕਾ ਕੇ ਫਿਰ ਝਾੜਾਂ ਪਾਈਆਂ ਹੋਣ, ਪਰ ਹੁਣ Kangna Ranaut ਨੇ ਇਸ ਗੱਲ ਦੇ ਉੱਤੇ ਮਾਫੀ ਮੰਗ ਲਈ ਹੈ। ਕੰਗਣਾ ਨੇ ਇਹ ਗੱਲ ਕਹੀ ਹੈ ਕਿ ਮੇਰਾ ਇਹ ਨਿੱਜੀ ਬਿਆਨ ਸੀ, ਤੇ ਕੰਗਣਾ ਨੇ ਇਹ ਗੱਲ ਕਹੀ ਹੈ ਕਿ ਮੈਂ ਇਸ ਗੱਲ ਨੂੰ ਮਹਿਸੂਸ ਕਰਦੀ ਹਾਂ ਕਿ ਹੁਣ ਮੈਂ ਇੱਕ ਆਰਟਿਸਟ ਨਹੀਂ, ਹੁਣ ਮੈਂ ਇੱਕ ਪਾਰਟੀ ਦੀ ਨੁਮਾਇੰਦਾ ਵੀ ਹਾਂ ਤੇ ਮੈਨੂੰ ਜੋ ਵੀ ਮੈਂ ਬਿਆਨ ਦੇਣਾ ਤੇ ਉਹਦੇ ਅਸਰ ਬੜੇ ਹੁੰਦੇ ਆ। ਇਸ ਕਰਕੇ ਭਾਈ ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ ਜੇਕਰ ਕਿਸੇ ਦੇ ਮਨ ਨੂੰ ਸੱਟ ਲੱਗੀ ਹੈ ਤਾਂ। ਇਹ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਵੀ Kangna Ranaut ਦਾ ਦਿਮਾਗੀ ਤਵਾਜ਼ਨ ਠੀਕ ਨਹੀਂ ਆ। ਉਹਨੂੰ ਹੁਣ ਪਤਾ ਲੱਗਾ ਜੀ ਕਿ ਉਹ ਆਰਟਿਸਟ ਨਹੀਂ ਆ, ਉਹ ਤਾਂ ਜੀ ਇੱਕ ਪਾਰਟੀ ਦੀ ਨੁਮਾਇੰਦਾ ਵੀ ਹੈ। ਜਦ ਕਿ ਇੰਨਾ ਕੁਝ ਹੋ ਗਿਆ ਤੇ ਉਹਨੂੰ ਜਿੱਤੀ ਨੂੰ ਇੰਨਾ ਚਿਰ ਹੋ ਗਿਆ ਤੇ ਹਾਲੇ ਵੀ ਉਹਦੇ ਮਨ ਦੇ ਵਿੱਚ ਇਹੀ ਗੱਲਾਂ ਚੱਲਦੀਆਂ ਵੀ ਮੈਂ ਪਤਾ ਨਹੀਂ ਆਰਟਿਸਟ ਹੀ ਆ, ਹੋਰ ਮੈਂ ਕੁਝ ਨਹੀਂ ਆ। ਸੋ Kangna Ranaut ਦੇ ਮਾਮਲੇ ਦੇ ਉੱਤੇ ਪਾਰਟੀ ਦੀ ਕਿਰਕਰੀ ਪਹਿਲਾਂ ਵੀ ਹੁੰਦੀ ਰਹੀ ਹੈ ਤੇ ਹੁਣ ਵੀ ਹੋ ਰਹੀ ਹੈ ਬੀਜੇਪੀ ਦੀ। ਤੇ ਮੇਰਾ ਖਿਆਲ ਹੈ ਵੀ ਜਿਸ ਤਰੀਕੇ ਦੀਆਂ ਉਹਦੀਆਂ ਆਦਤਾਂ, ਚਾਰ ਕੁ ਦਿਨਾਂ ਬਾਅਦ ਉਹਨੇ ਕੋਈ ਨਵੀਂ ਛੁਰਲੀ ਅਸੀਂ ਛੱਡਣੀ ਹੈ, ਫਿਰ ਪਾਰਟੀ ਦੇ ਉੱਤੇ ਸਵਾਲ ਖੜੇ ਹੋ ਜਾਣੇ ਆ। ਉਸ ਤੋਂ ਅਗਲੀ ਖਬਰ ਬੜੀ ਦੁਖਦਾਈ ਆ। ਘਰੇਲੂ ਕਲੇਸ਼ ਦੇ ਚੱਲਦਿਆਂ ਗੁਰਦਾਸਪੁਰ ਦੇ ਵੱਲ ਮਾਂ ਨੇ ਦੋ ਬੱਚਿਆਂ ਸਮੇਤ ਜ਼ਹਿਰ ਨਿਗਲ ਲਿਆ ਤੇ ਤਿੰਨਾਂ ਦੀ ਮੌਤ ਹੋ ਗਈ ਆ ਤੇ ਫੁੱਲਾਂ ਵਰਗੇ ਬੱਚੇ ਆ ਤੇ ਬੜਾ ਦੁੱਖ ਹੋਇਆ ਇਸ ਖਬਰ ਨੂੰ ਪੜ੍ਹ ਕੇ, ਸੁਣ ਕੇ, ਜਾਣ ਕੇ। ਗੁਰਦਾਸਪੁਰ ਦੇ ਵਿੱਚ ਕਸਬਾ ਡੇਰਾ ਬਾਬਾ ਨਾਨਕ, ਪਿੰਡ ਹੈਗਾ ਜੌੜੀਆਂ ਕਲਾਂ, ਇੱਥੇ ਲੰਘੀ ਰਾਤ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਘਰੇਲੂ ਕਲੇਸ਼ ਦੇ ਚੱਲਦਿਆਂ ਇੱਕ ਮਾਂ ਨੇ ਦੋ ਬੱਚਿਆਂ ਸਮੇਤ ਜ਼ਹਿਰੀਲਾ ਪਦਾਰਥ ਨਿਗਲ ਕੇ ਜੀਵਨ ਲੀਲਾ ਸਮਾਪਤ ਕੀਤੀ ਆ ਤੇ ਮ੍ਰਿਤਕ ਔਰਤ ਦੀ ਪਛਾਣ ਨਵਨੀਤ ਕੌਰ ਦੇ ਤੌਰ ਦੇ ਉੱਤੇ ਹੋਈ ਹੈ। ਨਹੀਂ, ਮਾਫੀ ਚਾਹੁੰਦਾ, ਮ੍ਰਿਤਕ ਔਰਤ ਦੀ ਪਛਾਣ ਆ ਜਿਹੜੀ, ਉਹਦੇ ਬਾਰੇ ਪਤਾ ਲੱਗਾ ਜੀ ਕਿ ਉਹ ਘਰ ਦੇ ਵਿੱਚ ਆਪਣੇ ਪਤੀ ਦੇਵ ਤੋਂ ਕਾਫੀ ਪਰੇਸ਼ਾਨ ਰਹਿੰਦੀ ਸੀ ਤੇ ਨਵਨੀਤ ਕੌਰ ਪਤਨੀ ਸੁਖਵਿੰਦਰ ਸਿੰਘ ਦਾ ਆਏ ਦਿਨ ਕਿਸੇ ਨਾ ਕਿਸੇ ਨਾਲ ਕਲੇਸ਼ ਚੱਲਦਾ ਰਹਿੰਦਾ ਸੀ। ਤੇ ਪਤਾ ਲੱਗਾ ਜੀ ਕਿ ਨਵਰਾਜ ਸਿੰਘ ਪੁੱਤ ਦੇ ਸਮੇਤ ਤੇ ਨਮਨਦੀਪ ਕੌਰ ਧੀ ਦੇ ਸਮੇਤ ਉਹਨੇ ਖੁਦਕੁਸ਼ੀ ਕਰ ਲਈ ਆ। ਸੱਤ ਸਾਲ ਦਾ ਪੁੱਤ ਆ ਤੇ ਪੰਦਰਾਂ ਸਾਲ ਦੀ ਧੀ ਆ। ਸੋ ਇਸ ਕਰਕੇ ਇਸ ਪੂਰੇ ਪਿੰਡ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਦੌੜ ਗਈ ਆ। ਤੇ ਬੰਦਾ ਆਪਦੇ ਗੁੱਸੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੇ ਆਪਦੀਆਂ ਖੁਸ਼ੀਆਂ ਤੇ ਆਪਦੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਤਬਾਹ ਕਰ ਬੈਠਦਾ, ਇਹਦੀ ਸਭ ਤੋਂ ਵੱਡੀ ਉਦਾਹਰਨ ਇਹ ਸਾਹਮਣੇ ਆਈ ਆ। ਬਹੁਤ ਦੁੱਖ ਹੋਇਆ, ਪੂਰੇ Punjab ਦੇ ਵਿੱਚ ਇਹ ਖਬਰ ਆ ਜਿਹੜੀ ਉਹ ਦੁੱਖ ਦੇ ਨਾਲ ਜਾਣੀ ਜਾ ਰਹੀ ਹੈ, ਪੜ੍ਹੀ ਜਾ ਰਹੀ ਆ। ਉਸ ਤੋਂ ਅਗਲੀ ਖਬਰ ਇਹ ਆ ਵੀ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਰਾਜ ਭਗਵੰਤ ਮਾਨ, ਉਹਨਾਂ ਦੇ ਦੂਜੇ ਓ ਐਸ ਡੀ ਜਿਹੜੇ ਰਾਜਵੀਰ ਸਿੰਘ, ਤੋਂ ਵੀ ਅਸਤੀਫਾ ਮੰਗੇ ਜਾਣ ਦੇ ਚਰਚੇ ਆ। ਆਪਾਂ ਜਾਣਦੇ ਕੁਝ ਦਿਨ ਪਹਿਲਾਂ Punjab ਦੇ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਆ ਜਿਹੜੇ ਓਂਕਾਰ ਸਿੰਘ, ਇਹਨਾਂ ਨੂੰ ਹਟਾ ਦਿੱਤਾ ਗਿਆ ਸੀ, ਪਰ ਉਹਨਾਂ ਦੇ ਇੱਕ ਹੋਰ ਓ ਐਸ ਡੀ ਆ ਰਾਜਵੀਰ ਸਿੰਘ। ਇੱਕ ਰਾਜਵੀਰ ਸਿੰਘ ਵੀ, ਇੱਕ ਸੁਖਬੀਰ ਸਿੰਘ ਵੀ ਆ, ਪਰ ਰਾਜਵੀਰ ਸਿੰਘ ਨੂੰ ਵੀ ਓ ਐਸ ਡੀ ਦੇ ਅਹੁਦੇ ਤੋਂ ਹਟਾਏ ਜਾਣ ਦੇ ਚਰਚੇ ਚੱਲ ਪਏ ਆ, ਅਸਤੀਫਾ ਮੰਗੇ ਜਾਣ ਦੇ ਚਰਚੇ ਚੱਲ ਪਏ ਆ। ਤੇ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਓਂਕਾਰ ਸਿੰਘ ਤੋਂ ਲਏ ਗਏ ਅਸਤੀਫੇ ਤੋਂ ਬਾਅਦ ਦੂਜੇ ਦਿਨ ਓ ਐਸ ਡੀ ਰਾਜਵੀਰ ਸਿੰਘ ਤੋਂ ਵੀ ਅਸਤੀਫਾ ਮੰਗੇ ਜਾਣ ਦੇ ਚਰਚੇ ਆ, ਜਦ ਕਿ ਇਹਦੀ ਸਰਕਾਰੀ ਸੂਤਰਾਂ ਦੇ ਵੱਲੋਂ ਤਾਂ ਨਹੀਂ ਪੁਸ਼ਟੀ ਕੀਤੀ ਜਾ ਰਹੀ। ਓਂਕਾਰ ਸਿੰਘ ਜਿਨ੍ਹਾਂ ਤੋਂ ਦੋ ਦਿਨ ਪਹਿਲਾਂ ਅਸਤੀਫਾ ਲੈ ਕੇ ਪ੍ਰਵਾਨ ਕੀਤਾ ਗਿਆ, ਤੋਂ ਸੂਚਨਾ ਮੁਤਾਬਕ ਪਟਿਆਲਾ ਸਥਿਤ ਮਾਲ ਰੋਡ ਦੇ ਉੱਤੇ ਅਲਾਟ ਸਰਕਾਰੀ ਬੰਗਲਾ ਵੀ ਵਾਪਸ ਲਿਆ ਜਾ ਰਿਹਾ। ਚਰਚਾ ਕਿ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਿਵਾਸ ਚੋਂ ਓਂਕਾਰ ਸਿੰਘ ਦਾ ਦਫ਼ਤਰ ਪਹਿਲਾਂ ਹੀ ਖਾਲੀ ਹੋ ਗਿਆ ਸੀ ਤੇ ਰਾਜਵੀਰ ਸਿੰਘ ਤੋਂ ਵੀ ਦਫ਼ਤਰ ਅੱਜ ਖਾਲੀ ਕਰਵਾਉਣ ਦੇ ਚਰਚੇ ਸਨ। ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਨਿਵਾਸ ਵਾਲੇ ਦਫ਼ਤਰ ਦੇ ਵਿੱਚ ਹੁਣ ਦਿੱਲੀ ਦੇ ਦੋ ਨੁਮਾਇੰਦੇ ਬੈਠਣਗੇ। ਚਰਚਾ ਇਹ ਵੀ ਹੈ ਕਿ ਇਹ ਸਾਰੇ ਫੈਸਲੇ ਪਾਰਟੀ ਹਾਈ ਕਮਾਂਡ ਦੇ ਆਦੇਸ਼ਾਂ ਦੇ ਉੱਤੇ ਹੋ ਰਹੇ ਆ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ Punjab ਦੀ ਸਿਆਸਤ ਦੇ ਵਿੱਚ ਇਸ ਵੇਲੇ ਦਿੱਲੀ ਦਾ ਬੋਲਬਾਲਾ ਵਧਿਆ ਹੋਇਆ। ਪਿਛਲੇ ਦਿਨੀ Punjab ਦੇ ਵਿੱਚ ਪੰਜ ਨਵੇਂ ਮੰਤਰੀ ਬਣਾਏ ਗਏ ਆ ਤੇ ਜਾਣਕਾਰੀ ਦੇ ਮੁਤਾਬਕ ਉਹਨਾਂ ਪੰਜਾਂ ਮੰਤਰੀਆਂ ਦੇ ਨਾਲ ਦਿੱਲੀ ਹਾਈ ਕਮਾਂਡ ਦੇ ਵੱਲੋਂ ਇੱਕ ਇੱਕ ਸੈਕਟਰੀ ਲਾਇਆ ਗਿਆ ਦਿੱਲੀ ਵੱਲੋਂ। ਉਹ ਦਿੱਲੀ ਵਾਲਾ ਸੈਕਟਰੀ ਕਿਉਂ ਲਾਇਆ ਗਿਆ, ਹੁਣ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਆ। ਸੋ ਇਹ ਵੀ ਪਤਾ ਲੱਗਾ ਜੀ ਕਿ ਐਤਕੀ ਭਗਵੰਤ ਮਾਨ ਦੀ ਪੇਸ਼ ਨਹੀਂ ਚੱਲੀ ਮੰਤਰੀਆਂ ਨੂੰ ਲਾਉਣ ਦੇ ਉੱਤੇ ਵੀ। ਤੇ ਜੇਕਰ ਇਹ ਗੱਲ ਸੱਚ ਹੋਵੇ ਕਿ ਓ ਐਸ ਡੀ ਹਟਾ ਕੇ ਉਹਨਾਂ ਦੇ ਘਰਾਂ ਦੇ ਵਿੱਚ, ਬੰਗਲਿਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਤੇ ਦਿੱਲੀੋਂ ਆਈਆਂ ਟੀਮਾਂ ਬਹਿਣਗੀਆਂ, ਤਾਂ ਇਸ ਗੱਲ ਦੇ ਬਾਰੇ ਆਪਾਂ ਸਾਰੇ ਕਲੀਅਰ ਹੋ ਜਾਂਦੀ ਗੱਲ ਕਿ ਦਿੱਲੀ ਤੋਂ ਪ੍ਰਭਾਵ ਕਿੰਨਾ ਤੇ ਕੀ ਬਣ ਸਕਦਾ ਤੇ ਕੀ ਨਹੀਂ। ਉਸ ਤੋਂ ਅਗਲੀ ਜਾਣਕਾਰੀ ਇਹ ਆ ਕਿ ਜਿਸ ਤਰੀਕੇ ਦੇ ਨਾਲ ਅੱਜ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਚਰਚਾ ਚੱਲ ਰਹੀ ਹੈ, ਜਿਸ ਤਰੀਕੇ ਦੇ ਨਾਲ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਜੰਗ ਜਾਰੀ ਆ, ਉਹਨੂੰ ਦੇਖ ਕੇ ਹਾਸਾ ਵੀ ਆਉਂਦਾ, ਦੁੱਖ ਵੀ ਹੁੰਦਾ। ਹਾਸਾ ਇਸ ਕਰਕੇ ਆਉਂਦਾ ਕਿ ਚੋਣਾਂ ਤੋਂ ਬਿਨਾਂ ਸਾਡੇ ਨੇਤਾਵਾਂ ਨੂੰ ਸੁੱਝਦਾ ਕੋਈ ਨਹੀਂ, ਤੇ ਦੁੱਖ ਇਸ ਕਰਕੇ ਹੁੰਦਾ ਕਿ ਜਿੱਤਣ ਤੋਂ ਬਾਅਦ ਵੀ ਇਹ ਕਰਦੇ ਕੁਝ ਨਹੀਂ। ਹਰਿਆਣੇ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਬੀਜੇਪੀ ਦੀ ਸਰਕਾਰ ਹੈ ਤੇ ਕਾਂਗਰਸ ਪਾਰਟੀ ਉੱਥੇ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਹੈ। ਐਤਕੀ ਕਾਂਗਰਸ ਦਾ ਪਲੜਾ ਹਾਲੇ ਤੱਕ ਭਾਰੀ ਆ ਤੇ ਬੀਜੇਪੀ ਐਤਕੀ ਹਾਲੇ ਤੱਕ ਪਿੱਛੇ ਆ। ਕੱਲ੍ਹ ਨੂੰ ਕੁਝ ਹੋ ਜੇ ਕੁਝ ਕਹਿ ਨਹੀਂ ਸਕਦੇ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਛੱਬੀ ਨਵੰਬਰ ਹੈ, ਚਾਰ ਦਿਨ ਇਹ ਤੇ ਪੰਜ ਦਿਨ ਅਗਲੇ, ਨੌਵੇਂ ਦਿਨ ਅੱਜ ਤੋਂ ਬਾਅਦ Punjab ਜਿਹੜੀਆਂ ਹਰਿਆਣੇ ਵਿੱਚ ਵੋਟਾਂ ਪੈਣੀਆਂ। ਨੱਬੇ ਸੀਟਾਂ ਦੇ ਲਈ ਜੀ ਜਾਨ ਦੇ ਨਾਲ ਹਰ ਕੋਈ ਭਿੜਨ ਦੀ ਤਿਆਰੀ ਕਰ ਰਿਹਾ। ਤੇ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਕਾਂਗਰਸ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਤੇ ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਤੁਸੀਂ ਸਾਨੂੰ ਜਿਤਾਓਗੇ ਤਾਂ ਅਸੀਂ ਲੋਕਾਂ ਦਾ ਬਹੁਤ ਤੋਂ ਜ਼ਿਆਦਾ ਤੋਂ ਜ਼ਿਆਦਾ ਭਲਾ ਕਰਾਂਗੇ। ਪਰ ਇਹ ਸਮਾਂ ਦੱਸੂਗਾ ਵੀ ਭਲਾ ਕਿਵੇਂ ਤੇ ਕਿਹੜੇ ਪ੍ਰਸੰਗ ਦੇ ਵਿੱਚ ਹੁੰਦਾ। ਬੀਜੇਪੀ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਸਿਲੰਡਰ ਐਂ ਦੇ ਦਿਆ ਕਰਾਂਗੇ, ਫਲਾਣੀ ਚੀਜ਼ ਇਉਂ ਦੇ ਦਿਆ ਕਰਾਂਗੇ, ਫਲਾਣੀ ਚੀਜ਼ ਇਉਂ ਦੇ ਦਿਆ ਕਰਾਂਗੇ, ਇੱਕੀ ਸੌ ਰੁਪਈਆ ਔਰਤਾਂ ਨੂੰ ਦਿਆ ਕਰਾਂਗੇ। ਜਦ ਕਿ ਹੁਣ ਵੀ ਬੀਜੇਪੀ ਦੀ ਸਰਕਾਰ ਆ, ਪਿਛਲੇ ਦਸ ਸਾਲਾਂ ਤੋਂ ਬੀਜੇਪੀ ਦੀ ਸਰਕਾਰ ਹੈ ਇੱਥੇ, ਉਦੋਂ ਇੱਕੀ ਸੌ ਰੁਪਈਆ ਕਿਉਂ ਨਹੀਂ ਮਿਲਿਆ ਤੇ ਪੰਜ ਸੌ ਦਾ ਸਿਲੰਡਰ ਕਿਉਂ ਨਹੀਂ ਮਿਲਿਆ ਤੇ ਅਗਨੀਵੀਰਾਂ ਦੇ ਬਾਰੇ ਸੋਚਿਆ ਕਿਉਂ ਨਹੀਂ? ਤੇ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਤੈਰਦੇ ਆ, ਪਰ ਇਹ ਸਵਾਲ ਸਵਾਲ ਹੀ ਰਹਿ ਜਾਣੇ ਆ। ਇਹਨਾਂ ਸਵਾਲਾਂ ਦੇ ਉੱਤਰ ਪਤਾ ਨਹੀਂ ਕਦੋਂ ਮਿਲਣੇ ਆ, ਇਹ ਹੁਣ ਸਮਾਂ ਦੱਸੂਗਾ। ਤੇ ਉਸ ਤੋਂ ਅਗਲੀ ਜਾਣਕਾਰੀ ਇਹ ਆ ਵੀ ਲੰਘੇ ਕੱਲ ਬਹੁਤ ਖਤਰਨਾਕ ਖਬਰ ਆਈ ਹੈ, ਬਹੁਤ ਵੱਡੀ ਖਬਰ ਆਈ ਹੈ, ਜਿਹੜੀ ਕਿ ਮੈਨੂੰ ਜ਼ਾਤੀ ਤੌਰ ਦੇ ਉੱਤੇ ਬਹੁਤ ਦੁਖੀ ਕਰਨ ਵਾਲੀ ਲੱਗੀ ਹੈ। Bharat ਦੀਆਂ ਪੰਜਾਹ ਤੋਂ ਵੱਧ ਦਵਾਈਆਂ ਜਿਹੜੀਆਂ ਉਹ ਟੈਸਟ ਦੇ ਵਿੱਚ ਫੇਲ ਹੋ ਗਈਆਂ ਕੁਆਲਿਟੀ ਦੇ ਪੱਖ ਤੋਂ। ਉਹਦੇ ਵਿੱਚ ਪੈਰਾਸੀਟਾਮੋਲ ਜਿਹੜੀ ਕਿ ਘਰ ਦੇ ਘਰ ਘਰ ਦੇ ਵਿੱਚ ਵਰਤੀ ਜਾਂਦੀ ਹੈ, ਉਹਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ, ਉਹਦੇ ਵਿੱਚ ਡਾਇਬਟੀਜ਼ ਦੀਆਂ ਦਵਾਈਆਂ, ਉਹਦੇ ਵਿੱਚ ਵਿਟਾਮਿਨ ਆ ਜਿਹੜੇ ਉਹਨਾਂ ਦੇ ਸੈਂਪਲ ਫੇਲ ਹੋ ਗਏ, ਜਾਂ ਆਪਾਂ ਕਹਿ ਦਈਏ ਵੱਡੀਆਂ ਵੱਡੀਆਂ ਕੰਪਨੀਆਂ ਵੱਲੋਂ ਜਿਹੜੀਆਂ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਉਹਨਾਂ ਦੀ ਕੁਆਲਿਟੀ ਹੈ ਜਿਹੜੀ ਫੇਲ ਪਾਈ ਗਈ ਆ। ਸੋ Bharat ਦੇ ਵਿੱਚ ਪਨੀਰ ਤੋਂ ਲੈ ਕੇ, ਦੁੱਧ ਤੋਂ ਲੈ ਕੇ, ਪਾਣੀ ਤੋਂ ਲੈ ਕੇ, ਖਾਣ ਪੀਣ ਵਾਲੀਆਂ ਬਾਕੀ ਫਲਾਂ ਤੋਂ ਲੈ ਕੇ ਤੇ ਭਾਈ ਹੋਰ ਚੀਜ਼ਾਂ ਤਾਂ ਨਕਲੀ ਸੀਗੀਆਂ, ਹੁਣ ਦਵਾਈਆਂ ਵੀ ਨਕਲੀ ਪਾਈਆਂ ਜਾ ਰਹੀਆਂ। ਰੁਪਈਏ ਅਸਲੀ ਪਰ ਦਵਾਈਆਂ ਨਕਲੀ, ਰੁਪਈਏ ਅਸਲੀ ਪਰ ਦਵਾਈਆਂ ਦੇ ਵਿੱਚ ਕੁਆਲਿਟੀ ਨਹੀਂ ਆ। ਸੋ ਇਹ ਹੈ ਜੀ ਕਿ ਲੋਕਾਂ ਨੂੰ ਮਰਨ ਵਾਸਤੇ ਛੱਡਿਆ ਜਾ ਰਿਹਾ, ਇਹਦੇ ਉੱਤੇ ਦੁੱਖ ਹੁੰਦਾ, ਹੈਰਾਨੀ ਹੁੰਦੀ ਹੈ। ਤੇ ਅਗਲੀ ਗੱਲ ਜਿਹੜੀ ਉਹ ਬੜੀ ਗੌਰ ਨਾਲ ਸੁਣਨ ਵਾਲੀ ਆ, ਮਿਲਾਵਟੀ ਤੇ ਘਟੀਆ ਖਾਣ ਪੀਣ ਨਾਲ Punjab ਦੀ ਵੱਡੀ ਆਬਾਦੀ ਭਿਆਨਕ ਬਿਮਾਰੀਆਂ ਤੋਂ ਪੀੜਤ ਹੋ ਗਈ ਹੈ ਤੇ ਕੇਂਦਰ ਤੇ ਸੂਬੇ ਦੀ ਸਰਕਾਰ ਨੇ ਅੱਖਾਂ ਬੰਦ ਕੀਤੀਆਂ ਹੋਈਆਂ। Punjab ਦੇ ਵਿੱਚ ਚੌਦਾਂ ਫੀਸਦੀ ਲੋਕਾਂ ਨੂੰ ਸ਼ੂਗਰ ਤੇ ਦਿਲ ਦੀਆਂ ਬਿਮਾਰੀਆਂ ਨੇ ਘੇਰਿਆ ਹੋਇਆ। ਇਹ ਮੈਂ ਨਹੀਂ ਕਹਿੰਦਾ, ਇਹ ਵਿਭਾਗਾਂ ਦੀ ਰਿਪੋਰਟ ਕਹਿੰਦੀ ਆ ਤੇ ਸਿਹਤ ਵਿਭਾਗ ਦੀ ਤਾਜ਼ਾ ਰਿਪੋਰਟ ਇਹ ਗੱਲ ਕਹਿੰਦੀ ਆ ਕਿ ਚੌਦਾਂ ਫੀਸਦੀ ਲੋਕ ਇਸ ਵੇਲੇ Punjab ਦੇ ਸ਼ੂਗਰ ਦੀ ਬਿਮਾਰੀ ਤੋਂ ਪੀੜਤ ਆ। Punjab ਦੇ ਹਰ ਦਸਵੇਂ ਘਰ ਦੇ ਵਿੱਚ ਕੈਂਸਰ ਆ, ਦਿਲ ਦੀਆਂ ਬਿਮਾਰੀਆਂ, ਹੱਡੀਆਂ ਦੇ ਰੋਗਾਂ ਨਾਲ ਪੀੜਤ ਨੇ Punjab ਦੇ ਲੋਕ। ਸਾਰੀਆਂ ਬਿਮਾਰੀਆਂ ਲੱਗਣ ਦਾ ਮੁੱਖ ਕਾਰਨ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਮਿਲਾਵਟ ਤੇ ਕੁਆਲਿਟੀ ਦੀ ਘਾਟ ਆ ਤੇ ਖਾਣ ਪੀਣ ਦੇ ਲਈ ਬਣਾਏ ਗਏ ਢਾਬਿਆਂ ਤੇ ਰੈਸਟੋਰੈਂਟਾਂ, ਰੇਹੜੀਆਂ ਤੇ ਪਰੋਸੇ ਜਾ ਰਹੇ ਖਾਣੇ ਨੂੰ ਪਕਾਉਣ ਤੇ ਬਣਾਉਣ ਮੌਕੇ ਸਫਾਈ ਦੇ ਮਾੜੇ ਪ੍ਰਬੰਧਾਂ ਕਰਕੇ ਲੋਕਾਂ ਦੀ ਸਿਹਤ ਦੇ ਉੱਤੇ ਗੰਦਾ ਅਸਰ ਪੈ ਰਿਹਾ। ਲੋਕਾਂ ਦੀ ਔਸਤਨ ਉਮਰ ਵੀਹ ਫੀਸਦੀ ਘਟ ਰਹੀ ਹੈ। Punjab ਦੇ ਅੰਦਰ ਤਾਜ਼ਾ ਮੌਤ ਦਰ ਪਝੱਤਰ ਤੋਂ ਲੈ ਕੇ ਪਚਾਸੀ ਸਾਲਾਂ ਤੋਂ ਘਟ ਕੇ ਸੱਠ ਤੋਂ ਲੈ ਕੇ ਸੱਤਰ ਸਾਲ ਤੱਕ ਰਹਿ ਗਈ ਆ। ਇਹਦਾ ਸਭ ਤੋਂ ਵੱਡਾ ਕਾਰਨ ਰਸੋਈ ਦੇ ਵਿੱਚ ਵਰਤੇ ਜਾ ਰਹੇ ਮਿਲਾਵਟੀ ਦੁੱਧ, ਦੇਸੀ ਘਿਓ, ਪਨੀਰ, ਰਿਫਾਈਨਡ ਸਰ੍ਹੋਂ ਦਾ ਤੇਲ, ਕੈਮੀਕਲਾਂ ਨਾਲ ਪਕਾਏ ਜਾ ਰਹੇ ਸਬਜ਼ੀਆਂ ਤੇ ਫਲ ਤੇ ਹੋਰ ਅਨੇਕਾਂ ਤਰ੍ਹਾਂ ਦੇ ਮਿਲਾਵਟੀ ਮਸਾਲੇ ਜ਼ਿੰਮੇਵਾਰ ਆ। ਸਿਹਤ ਵਿਭਾਗ ਦੇ ਵੱਲੋਂ ਦੇਸ਼ ਭਰ ਦੇ ਵਿੱਚ ਵਿਕਣ ਵਾਲੇ ਮਿਲਾਵਟੀ ਖਾਣ ਪੀਣ ਯੋਗ ਚੀਜ਼ਾਂ ਪ੍ਰਤੀ ਅੱਖਾਂ ਬੰਦ ਕੀਤੀਆਂ ਹੋਈਆਂ ਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਦੇਸ਼ ਦੇ ਵਿੱਚ ਆਉਣ ਵਾਲੇ ਤਿਉਹਾਰਾਂ ਮੌਕੇ ਸੈਂਪਲਿੰਗ ਕਰਕੇ ਸਿਰਫ ਤੇ ਸਿਰਫ ਖਾਨਾ ਪੂਰਤੀ ਕੀਤੀ ਜਾਂਦੀ ਹੈ। ਤੇ ਮੇਰਾ ਖਿਆਲ ਆ ਵੀ ਦੁਨੀਆ ਭਰ ਦੇ ਵਿੱਚ ਬੈਠੇ ਭੈਣਾਂ ਵੀਰ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਜਦੋਂ ਵੀ ਦੀਵਾਲੀ ਆਉਂਦੀ ਆ ਜਾਂ ਜਦੋਂ ਚੋਣਾਂ ਆਉਂਦੀਆਂ, ਸਿਰਫ ਉਦੋਂ ਚੇਤਾ ਆਉਂਦਾ ਜੀ ਕਿ ਇਸ ਦਾ ਸੈਂਪਲਿੰਗ ਵੀ ਕਰਨੀ ਆ। ਆ ਹੁਣ ਖਬਰਾਂ ਆਉਣ ਲੱਗ ਜਾਣਗੀਆਂ ਦੁਸਹਿਰੇ ਦੇ ਮੌਕੇ ਕਿ ਜੀ ਫਲਾਣੀ ਦੁਕਾਨ ਦੇ ਵਿੱਚ ਛਾਪਾ ਮਾਰਿਆ, ਢਾਬੇ 'ਚ ਛਾਪਾ ਮਾਰਿਆ, ਇੱਥੇ ਜੀ ਫਲਾਣੇ ਪਤਾ ਲੱਗਾ ਜੀ ਕਿ ਜਿਹੜੇ ਉਹ ਮਠਿਆਈਆਂ ਵਾਲੀ ਦੁਕਾਨ ਤੇ ਛਾਪਾ ਮਾਰਿਆ, ਗੰਦੇ ਰਸਗੁੱਲੇ ਮਿਲੇ, ਮਾੜਾ ਪਨੀਰ ਮਿਲਿਆ, ਗੰਦੀ ਬਰਫੀ ਮਿਲੀ ਆ, ਗੰਦੀਆਂ ਜਲੇਬੀਆਂ ਮਿਲੀਆਂ, ਪਰ ਕਦੇ ਨਹੀਂ ਦੇਖਿਆ ਕਿ ਉਹ ਦੁਕਾਨ ਪੱਕੇ ਤੌਰ ਦੇ ਉੱਤੇ ਬੰਦ ਹੋ ਗਈ ਹੋਵੇ। ਇਹ ਸਾਡੇ ਦੇਸ਼ ਦੇ ਵਿੱਚ ਇੱਕ ਡਰਾਮਾ ਚੱਲਦਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ, ਲੋਕ ਮਰ ਰਹੇ ਆ। ਉਹ ਜਿਵੇਂ ਰੋਮ ਸੜ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ, ਉਹ ਗੱਲ ਬਣੀ ਪਈ ਆ। ਸੋ ਕਾਸ਼ ਉਹ ਦਿਨ ਆਵੇ ਜਦੋਂ ਮਿਲਾਵਟ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣ, ਜਿਵੇਂ ਕਿ ਬਾਹਰਲੇ ਮੁਲਕਾਂ 'ਚ ਹੁੰਦੀਆਂ। ਦੁਕਾਨ ਉਹਨਾਂ ਦੀ ਕਦੇ ਖੁੱਲ੍ਹੇ ਨਾ, ਉਹਨਾਂ ਦਾ ਕਾਰੋਬਾਰ ਬੰਦ ਹੋ ਜੇ, ਤਾਂ ਜੋ Punjab ਦੇ ਵਿੱਚ, Bharat ਦੇ ਵਿੱਚ ਲੋਕ ਆ ਜਿਹੜੇ ਉਹ ਚੰਗੀਆਂ ਚੀਜ਼ਾਂ ਖਾ ਸਕਣ। ਜਦੋਂ ਪੈਸੇ ਚੰਗੇ ਦਿੰਦੇ ਤੇ ਫਿਰ ਚੀਜ਼ਾਂ ਚੰਗੀਆਂ ਕਿਉਂ ਨਹੀਂ? ਤੇ ਅਗਲੀ ਤੇ ਆਖਰੀ ਜਾਣਕਾਰੀ Punjab ਦੇ ਮੌਸਮ ਬਾਰੇ ਆ। Punjab ਦੇ ਵਿੱਚ ਲੰਘੇ ਕੱਲ੍ਹ ਕੁਝ ਕੁ ਥਾਵਾਂ ਤੇ ਕਣੀਆਂ ਪਈਆਂ, ਪਰ ਬਹੁਤੀਆਂ ਨਹੀਂ। ਜਿੱਥੇ ਕਣੀਆਂ ਪਈਆਂ ਉੱਥੇ ਵੀ ਗਰਮੀ ਪੂਰੀ, ਜਿੱਥੇ ਨਹੀਂ ਪਈਆਂ ਉੱਥੇ ਵੀ ਗਰਮੀ ਪੂਰੀ। ਮੌਸਮ ਵਿਭਾਗ ਦਾ ਇਹ ਕਹਿਣਾ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਮੀਂਹ ਥੋੜ੍ਹੀਆਂ ਕੁ ਥਾਵਾਂ ਤੇ ਹੋਰ ਪੈਣ ਦੀ ਆਸ ਹੈ, ਪਰ Punjab ਦੇ ਵਿੱਚ ਐਤਕੀ ਓਨਾ ਮੀਂਹ ਨਹੀਂ ਪੈ ਰਿਹਾ ਜਿੰਨਾ ਕਿ ਆਮ ਤੌਰ ਤੇ ਪੈਂਦਾ ਹੁੰਦਾ। Punjab ਦੇ ਵਿੱਚ ਅੱਜ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਗਿਆਰਾਂ ਅੱਸੂ ਆ। ਅੱਸੂ ਦੇ ਮਹੀਨੇ ਦੇ ਵਿੱਚ ਆਮ ਤੌਰ ਦੇ ਉੱਤੇ ਬਹੁਤਾ ਮੀਂਹ ਪੈਂਦਾ ਨਹੀਂ ਹੁੰਦਾ। ਸਾਉਣ ਭਾਦੋਂ ਦਾ ਮਹੀਨਾ ਲੰਘ ਚੁੱਕਿਆ, ਉਹਦੇ ਵਿੱਚ ਵੀ ਬਹੁਤਾ ਮੀਂਹ ਨਹੀਂ ਪਿਆ। Punjab ਦੇ ਵਿੱਚ ਲੰਘੇ ਕੱਲ੍ਹ ਸੈਂਤੀ ਤੋਂ ਲੈ ਕੇ ਉਨਤਾਲੀ ਡਿਗਰੀ ਤੱਕ ਟੈਂਪਰੇਚਰ ਰਿਹਾ। ਹੁਮਸ ਜੀ, ਗੁੰਮਸੁੰਮ ਜਿਹਾ ਮੌਸਮ ਸੀ ਤੇ ਮੌਸਮ ਵਿਭਾਗ ਦਾ ਅੰਦਾਜ਼ਾ ਕਿੰਨਾ ਕੁ ਸਹੀ ਸਾਬਤ ਹੁੰਦਾ ਕਿ ਭਾਈ ਮੀਂਹ ਆ ਸਕਦਾ। ਮੀਂਹ ਆਉਣ ਤੋਂ ਬਾਅਦ ਮੌਸਮ ਦੇ ਵਿੱਚ ਬਦਲਾਅ ਕਿੰਨਾ ਕੁ ਹੋਊਗਾ, ਸਵਾਲਾਂ ਦਾ ਸਵਾਲ ਇਹ ਆ। ਪਰ Punjab ਦੇ ਵਿੱਚ ਗਰਮੀ ਨੇ ਐਤਕੀ ਵੱਟ ਕੱਢਤੇ ਆ। ਆ ਹੁਣ ਲੱਗਦਾ ਸੀ ਕਿ ਭਾਈ ਪਾਵਰਕਾਮ ਡਿਪਾਰਟਮੈਂਟ ਆ ਉਹਨੂੰ ਰਾਹਤ ਮਿਲੂਗੀ ਕਿਉਂਕਿ Punjab ਦੇ ਵਿੱਚ ਮੌਸਮ ਬਦਲ ਗਿਆ, ਪਰ ਇੱਦਾਂ ਦੀ ਗੱਲ ਹੋਈ ਨਹੀਂ। ਇੱਕ ਵਾਰ ਫੇਰ ਬਿਜਲੀ ਦੀ ਮੰਗ ਵਧੀ ਆ ਗੁੰਮਸੁੰਮ ਜਿਹਾ ਮੌਸਮ ਹੋਣ ਦੇ ਕਰਕੇ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ SadeAala Radio ਦੇ ਉੱਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਕੁਝ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।